ਕਿ ਝਾੜੂ ਦਾ ਬਟਨ ਦਬਾਉਣ ਦਾ ਮਤਲਬ ਸਿੱਧਾ kejriwal ਨੂੰ ਵੋਟ ਪਾਉਣੀ। ਹੁਣ kejriwal ਤਾਂ ਦਿੱਲੀ ਤੋਂ ਲੋਕਾਂ ਨੇ ਠੁੱਡੇ ਮਾਰ ਮਾਰ ਕੱਢਤਾ।
ਐਸਾ ਕੀ ਕਾਰਨ ਹੈ ਕਿ ਲੁਧਿਆਣਾ ਦੇ ਲੋਕ ਤੁਹਾਨੂੰ ਜਿਤਾਉਣ ਤੇ ਵੋਟਾਂ ਪਾਉਣ?
ਬੇਸਿਕਲੀ ਇਹ ਦੋ ਜਿਹੜੀਆਂ ਪਾਰਟੀਆਂ, ਇਹ ਕੇਵਲ ਲੋਕਾਂ ਨੂੰ ਗੁੰਮਰਾਹ ਕਰਨ ਦਾ ਕੰਮ ਕਰਦੀਆਂ। ਸਾਢੇ ਤਿੰਨ ਸਾਲ 'ਚ ਸਰਕਾਰ ਨੇ punjab 'ਚ ਕਿਤੇ ਇੱਟ ਨਹੀਂ ਲਾਈ। ਆਪਣੇ ਠੱਪੇ ਲਾ ਲਾ ਕੇ ਕੇਵਲ ਝੂਠਾ ਪ੍ਰਚਾਰ ਕਰ ਰਹੇ ਨੇ, ਜਿਹੜਾ ਕਿ ਲੋਕਾਂ ਨੂੰ ਪਤਾ ਹੈ।
ਇੱਕ ਪਾਸੇ kejriwal, ਸਿਸੋਦੀਆ, Bhagwantmann, ਸਾਰੀ ਪਾਰਟੀ ਤੇ ਸਰਕਾਰ ਇੱਥੇ ਜ਼ੋਰ ਲਾ ਰਹੀ ਹੈ, ਇੱਕ ਪਾਸੇ ਤੁਸੀਂ ਇਕੱਲੇ ਲੱਗ ਰਹੇ ਹੋ, ਮੁਕਾਬਲਾ ਕਿਵੇਂ ਲੱਗਦਾ?
ਸਭ ਕੈਂਡੀਡੇਟ ਜਿਹੜੀਆਂ ਵੀ ਰਾਜਨੀਤਿਕ ਪਾਰਟੀਆਂ ਦੇ ਖੜੇ ਨੇ, ਉਹ ਸਭ ਮੁਕਾਬਲੇ 'ਚ ਹੈ।
ਇੱਕ ਪਾਸੇ ਇੱਥੇ ਨਾਰਾ ਇਹ ਵੀ ਲੱਗ ਰਿਹਾ ਕਿ ਯੁੱਧ ਦਿੱਲੀ ਵਿਰੁੱਧ, ਜਿਵੇਂ ਦਿੱਲੀ ਤੋਂ ਸਾਰੀ ਪਾਰਟੀ ਆ ਕੇ ਬੈਠੀ ਹੈ, ਤੁਹਾਨੂੰ ਲੱਗਦਾ ਕਿ ਇਸ ਚੀਜ਼ ਦਾ ਅਸਰ ਲੋਕਾਂ ਤੇ ਹੋ ਰਿਹਾ?
ਨਹੀਂ, ਅਸੀਂ ਤਾਂ ਮੈਂ ਤਾਂ ਵੈਸੇ ਨਾਮ ਵੀ ਲੈਂਦਾ ਇਹਨਾਂ ਦਾ, ਕਿਉਂਕਿ ਇਹ ਆਮ ਆਦਮੀ ਹੈ ਹੀ ਨਹੀਂ, ਇਹ ਖਾਸ ਆਦਮੀਆਂ ਦੀ ਪਾਰਟੀ ਹੈ। ਹੁਣ ਤੁਸੀਂ ਦੇਖੋ, ਜਿਹੜਾ ਕੈਂਡੀਡੇਟ ਹੈ ਉਹ ਚਾਰ ਸੌ ਕਰੋੜ ਦਾ ਮਾਲਕ ਹੈ, ਉਹ ਲੁਧਿਆਣੇ ਰਹਿੰਦੇ ਨਹੀਂ ਪਿਛਲੇ ਦਸ ਸਾਲ ਤੋਂ।
congress ਹੋਵੇ, ਆਮ ਆਦਮੀ ਪਾਰਟੀ ਹੋਵੇ ਜਾਂ akalidal ਹੋਵੇ, ਉਹ ਭਾਜਪਾ ਤੇ ਇੱਕ ਇਲਜ਼ਾਮ ਲਾਉਂਦੇ ਆ ਕਿ ਫਿਰਕੂ ਰਾਜਨੀਤੀ ਕਰਦੇ ਨੇ।
ਤੁਹਾਨੂੰ punjab ਭਾਜਪਾ ਜਾਂ ਸਾਡੇ ਦੇਸ਼ 'ਚ ਭਾਜਪਾ ਨੇ ਕਦੇ ਕੋਈ ਫਿਰਕੂਵਾਦ ਵਾਲੀ ਗੱਲ ਕੀਤੀ ਹੋਵੇ, ਇੱਕ ਵੀ ਗੱਲ, ਇੱਕ ਵੀ ਦੱਸ ਦਿਓ।
ਹੂੰ
punjab ਦੇ ਹਾਲਾਤ ਅੱਜ ਬਦ ਤੋਂ ਬੱਤਰ ਨੇ। ਸਾਡਾ punjab ਪਿਛੜ ਪਤਾ ਕਿੰਨੇ ਗਿਆ, ਗੱਲ ਗੱਲ ਤੇ ਧਰਨਾ। ਲੁਧਿਆਣੇ ਦੀ ਇੰਡਸਟਰੀ ਸਾਡੀ ਬਾਹਰ ਚਲੀ ਗਈ।
ਕੌਣ ਸਹੀ ਕਰ ਸਕਦਾ ਹਾਲਾਤਾਂ ਨੂੰ?
bjp ਹੀ ਕਰ ਸਕਦੀ ਹੈ। ਪੰਜਾਬੀਆਂ ਨੇ congress ਵੀ ਦੇਖ ਲਈ, akalidal ਵੀ ਦੇਖ ਲਿਆ, ਔਰ ਹੁਣ ਝਾੜੂ ਵਾਲੇ ਵੀ ਦੇਖ ਲਏ।
ਹੂੰ
ਇਹਨਾਂ ਨੇ ਤੇ ਬਦਲਾਅ ਦੇ ਨਾਮ ਤੇ ਸਰਕਾਰ ਬਣਾਈ ਸੀ।
Punjabi News Corner ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਗੁਰਪ੍ਰੀਤ ਸਿੰਘ। ਲੁਧਿਅਣਾ ਜ਼ਿਮਨੀ ਚੋਣ ਦਾ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ ਤੇ ਲੁਧਿਆਣਾ ਪੱਛਮੀ ਦੇ ਉਮੀਦਵਾਰ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਜੀਵਨ ਗੁਪਤਾ ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਗੁਪਤਾ ਸਾਹਿਬ, ਕਿਵੇਂ ਦੇਖਦੇ ਹੋ ਮਾਹੌਲ, ਕਿਉਂਕਿ ਲਗਾਤਾਰ ਕਈ ਦਿਨਾਂ ਤੋਂ ਪ੍ਰਚਾਰ ਤੁਸੀਂ ਵੀ ਕਰ ਰਹੇ ਹੋ ਤੇ ਅੱਜ ਤੁਸੀਂ ਆਪਣੀ ਸਥਿਤੀ ਕੀ ਦੇਖ ਰਹੇ ਹੋ?
ਬਹੁਤ ਵਧੀਆ ਜੀ। ਮੈਂ ਤਾਂ ਆਪਣੇ ਇਲਾਕੇ ਦੀ ਜਨਤਾ ਦਾ, ਜਿੱਥੋਂ ਮੈਨੂੰ ਪਾਰਟੀ ਨੇ ਆਪਣਾ ਉਮੀਦਵਾਰ ਘੋਸ਼ਿਤ ਕੀਤਾ, ਉਹ ਜਨਤਾ ਜਿੰਨਾ ਪਿਆਰ ਦੇ ਰਹੀ ਹੈ, ਜਿੰਨਾ ਸਤਿਕਾਰ ਦੇ ਰਹੀ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਹੈ।
ਹੂੰ ਹੂੰ
ਔਰ ਅੱਜ ਜਿਹੜੇ ਮੇਰੇ ਵਿਰੋਧੀ ਧਿਰ ਲਗਾਤਾਰ ਇਹ ਕਹਿ ਰਹੇ ਸੀ ਕਿ ਸਾਡਾ ਮੁਕਾਬਲਾ ਦੋਨਾਂ ਦਾ ਆਪਸ 'ਚ, ਕਿਉਂਕਿ ਹੰਕਾਰੀ ਆ ਨਾ, ਉਹ ਤਾਂ ਇੱਦਾਂ ਦੀਆਂ ਗੱਲਾਂ ਕਰਨਗੇ, ਪਰ ਅੱਜ ਉਹਨਾਂ ਦੇ ਬੁੱਲਾਂ 'ਚ ਸਿਕੜੀ ਆਈ ਹੋਈ ਹੈ।
ਹੂੰ ਹੂੰ
ਅੱਜ bjp ਇਹਨਾਂ ਦੋਨਾਂ ਤੋਂ ਅੱਗੇ ਨਿਕਲ ਗਈ।
ਐਸਾ ਕੀ ਕਾਰਨ ਹੈ ਕਿ ਲੁਧਿਆਣਾ ਦੇ ਲੋਕ ਤੁਹਾਨੂੰ ਜਿਤਾਉਣ ਤੇ ਵੋਟਾਂ ਪਾਉਣ?
ਨਹੀਂ, ਦੇਖੋ, ਕਾਰਨ ਤਾਂ ਤੁਸੀਂ ਜਨਤਾ ਨੂੰ ਪੁੱਛੋ, ਪਰ ਮੈਨੂੰ ਪਿਆਰ ਮਿਲ ਰਿਹਾ।
ਹੂੰ ਹੂੰ
ਬੇਸਿਕਲੀ ਇਹ ਦੋ ਜਿਹੜੀਆਂ ਪਾਰਟੀਆਂ, ਇਹ ਕੇਵਲ ਲੋਕਾਂ ਨੂੰ ਗੁੰਮਰਾਹ ਕਰਨ ਦਾ ਕੰਮ ਕਰਦੀਆਂ।
ਹੂੰ ਕਿਵੇਂ?
ਕਿਵੇਂ? ਸੁਣੋ ਫਿਰ। ਇੱਕ ਤਾਂ ਸਾਢੇ ਤਿੰਨ ਸਾਲ ਦੀ ਪਰਫਾਰਮੈਂਸ ਹੈ, ਸਰਕਾਰ ਦਾ ਕੈਂਡੀਡੇਟ ਹੈ।
ਹੂੰ
ਸਾਢੇ ਤਿੰਨ ਸਾਲ 'ਚ ਸਰਕਾਰ ਨੇ punjab 'ਚ ਕਿਤੇ ਇੱਟ ਨਹੀਂ ਲਾਈ, ਕੋਈ ਵਿਕਾਸ ਨਹੀਂ ਕੀਤਾ, ਕੇਵਲ ਕੋਰਾ ਝੂਠ।
ਹੂੰ
ਦੂਸਰਾ, ਇਹਨਾਂ ਦਾ ਜਿਹੜਾ ਕੈਂਡੀਡੇਟ ਆ, ਉਹ ਵੀ ਤਿੰਨ ਸਾਲ ਤੋਂ ਮੈਂਬਰ ਆਫ ਪਾਰਲੀਮੈਂਟ ਆ ਰਾਜ ਸਭਾ ਦਾ।
ਹੂੰ
ਹੁਣ ਮੇਰਾ ਸਵਾਲ ਉਹਨਾਂ ਨੂੰ ਹਮੇਸ਼ਾ ਹੀ ਰਹਿੰਦਾ ਕਿ ਭਾਈ, ਤਿੰਨ ਸਾਲ ਤੁਸੀਂ ਮੈਂਬਰ ਆਫ ਪਾਰਲੀਮੈਂਟ ਰਹੇ, ਲੁਧਿਆਣਾ ਦਾ ਕੋਈ ਤੁਸੀਂ ਕੰਮ ਕਰਾਇਆ ਹੋਵੇ ਆਪਣੇ ਰਾਜ ਸਭਾ ਦੇ ਮੈਂਬਰ ਦੇ ਕੋਟੇ 'ਚੋਂ? ਕੋਟਾ ਹਰ ਸਾਲ ਹੁੰਦਾ, ਕੋਈ ਕੰਮ ਨਹੀਂ ਕਰਾਇਆ, ਕਦੇ ਵੜੇ ਵੀ ਨਹੀਂ ਲੁਧਿਆਣੇ 'ਚ।
ਹੂੰ
ਜਾਂ ਤੁਸੀਂ ਆਪਣੀ ਸਰਕਾਰ ਤੋਂ, ਜਿਸ ਸਰਕਾਰ ਨੇ ਤੁਹਾਨੂੰ ਰਾਜ ਸਭਾ ਮੈਂਬਰ ਬਣਾਇਆ ਹੈ, punjab 'ਚ ਤੁਹਾਡੀ ਸਰਕਾਰ ਹੈ, ਉਹਦੇ ਕੋਟੇ 'ਚੋਂ ਕੋਈ ਦੋ ਰੁਪਈਏ ਲਵਾਏ ਹੋਣ, ਉਹ ਵੀ ਨਹੀਂ ਲਵਾਏ।
ਹੂੰ
ਝੂਠ ਬੋਲੀ ਜਾਂਦੇ ਨੇ।
ਹੂੰ
ਅਸੀਂ ਹਵਾਈ ਅੱਡਾ ਬਣਵਾਤਾ ਜੀ, ਅਸੀਂ ਐਲੀਵੇਟਰ ਰੋਡ ਬਣਾਤੀ ਫਿਰੋਜ਼ਪੁਰ ਰੋਡ ਵਾਲੀ, ਅਸੀਂ ਰੇਲਵੇ ਸਟੇਸ਼ਨ ਦਾ ਨਵੀਂਕਰਨ ਦਾ ਕੰਮ ਵੀ ਅਸੀਂ ਸ਼ੁਰੂ ਕਰਾਇਆ।
ਹੂੰ ਉਹ ਕਿਹਨੇ ਕੀਤਾ ਫਿਰ?
ਇਹ ਸਾਰੇ ਪ੍ਰੋਜੈਕਟ ਕੇਂਦਰ ਸਰਕਾਰ ਦੇ ਨੇ।
ਹੂੰ ਇਹ ਠੱਪੇ ਲਾ ਰਹੇ ਆਪਦੇ?
ਮੈਂ ਤੁਹਾਨੂੰ ਦੱਸਦਾ, ਹਾਂ ਬਿਲਕੁਲ, ਆਪਣੇ ਠੱਪੇ ਲਾ ਲਾ ਕੇ ਕੇਵਲ ਝੂਠਾ ਪ੍ਰਚਾਰ ਕਰ ਰਹੇ ਨੇ, ਜਿਹੜਾ ਕਿ ਲੋਕਾਂ ਨੂੰ ਪਤਾ ਹੈ।
ਹੂੰ
ਤੁਸੀਂ ਇਹਨਾਂ ਦਾ ਚੋਣ, ਮੈਂ ਤੁਹਾਨੂੰ ਦਿਖਾ ਦਿੰਦਾ, ਮੇਰੀ ਗੱਡੀ 'ਚ ਮੈਂ ਰੱਖਿਆ ਲਿਖਾਣ ਦਿਖਾਉਣ ਵਾਸਤੇ ਕਿ ਇਹਨਾਂ ਨੇ ਆਪਣਾ ਛਾਪਿਆ ਹੋਇਆ ਕਿ ਅਸੀਂ ਕਰਾਇਆ।
ਹੂੰ ਹੂੰ
ਕੋਰਾ ਝੂਠ ਹੈ, ਇਹਨਾਂ ਨੇ ਕੁਝ ਨਹੀਂ ਕਰਾਇਆ।
ਹੂੰ
ਤੁਹਾਨੂੰ ਇਹਦੀ ਡਿਟੇਲ ਡਿਟੇਲ ਵੀ ਦੱਸਦਾ ਮੈਂ। ਜਿਹੜਾ ਤਾਂ ਏਅਰਪੋਰਟ ਹੈ, ਉਹਦਾ ਉਦਘਾਟਨ ਦੋ ਹਜ਼ਾਰ ਵੀਹ 'ਚ ਹੋਇਆ ਸੀ।
ਹੂੰ
ਇਹ ਤਾਂ ਐਮਪੀ ਵੀ ਨਹੀਂ ਬਣੇ ਸੀ ਉਸ ਸਮੇਂ। ਹੁਣ ਤੁਸੀਂ ਕਹੋਗੇ ਜੀ ਪੰਜ ਸਾਲ ਲੇਟ ਕਰਤਾ।
ਹੂੰ
ਉਹਦਾ ਇੱਕ ਪ੍ਰੋਸੈਸ ਹੈ, ਸਾਡਾ ਏਅਰ ਫੋਰਸ ਫੋਰਸ ਦਾ ਏਅਰ ਬੇਸ ਆ ਉਹ।
ਹੂੰ
ਹੁਣ ਸਾਡੇ ਕਈ ਤਰ੍ਹਾਂ ਦੇ ਆਰਮੀ ਦੇ ਏਅਰ ਫੌਜ ਦੇ ਉਹਦੇ ਕਈ ਤਰ੍ਹਾਂ ਦੇ ਨੋਰਮਸ ਹੁੰਦੇ ਨੇ ਜਿਹਨੂੰ ਸੀਕ੍ਰੇਟ ਰੱਖਣਾ ਹੁੰਦਾ।
ਹੂੰ
ਇਸ ਕਰਕੇ ਉਹ ਜਗ੍ਹਾ ਨੂੰ ਸੈੱਟ ਕਰਕੇ ਕਰਨ ਦੇ ਵਿੱਚ ਥੋੜ੍ਹਾ ਟਾਈਮ ਲੱਗਿਆ ਔਰ ਹੁਣ ਲਗਭਗ ਬਣ ਕੇ ਤਿਆਰ ਹੋਇਆ।
ਹੂੰ
ਦੋ ਢਾਈ ਮਹੀਨੇ 'ਚ ਉਹਦਾ ਮਹੂਰਤ ਹੋ ਜਾਣਾ, ਜਦੋਂ ਫਲਾਈਟਾਂ ਨੇ ਅਲਾਉ ਕਰਤਾ ਉੱਥੋਂ ਉੱਡਣਾ ਤੇ ਹੋ ਜਾਣਾ।
ਹੂੰ ਇੱਕ ਪਾਸੇ ਸਾਰੀ ਸਰਕਾਰ ਖੜੀ ਹੈ।
ਸੁਣੋ ਸੁਣੋ, ਐਲੀਵੇਟਰ ਰੋਡ ਦੋ ਹਜ਼ਾਰ ਸੋਲਾਂ ਦੇ ਵਿੱਚ ਗਡਕਰੀ ਜੀ ਦਾ ਉਦਘਾਟਨ ਕਰਕੇ ਗਏ ਸੀ।
ਹੂੰ ਹੂੰ
ਐਮਪੀ ਤਾਂ ਉਸ ਟਾਈਮ ਹੈ ਹੀ ਨਹੀਂ ਸੀ ਅਰੋੜਾ ਜੀ, ਔਰ ਤੈਅ ਸਮੇਂ ਦੇ ਅੰਦਰ ਐਲੀਵੇਟਰ ਰੋਡ ਬਣ ਗਈ ਹੈ।
ਹੂੰ ਹੂੰ
ਇਹਨਾਂ ਨੇ ਕੀ ਕੀਤਾ? ਕੁਝ ਵੀ ਨਹੀਂ। ਰੇਲਵੇ ਸਟੇਸ਼ਨ ਦਾ ਨਵੀਂਕਰਨ ਜਿਹੜਾ ਹੋਇਆ, ਪੂਰੇ ਦੇਸ਼ 'ਚ ਪੰਜ ਸੌ ਤੋਂ ਜ਼ਿਆਦਾ ਰੇਲਵੇ ਸਟੇਸ਼ਨਾਂ ਨੂੰ ਮੋਦੀ ਸਰਕਾਰ ਆਧੁਨਿਕ ਬਣਾ ਰਹੀ ਹੈ।
ਹੂੰ ਹੂੰ
ਜਦੋਂ ਬਣਨਾ ਹੈ ਛੱਬੀ 'ਚ ਤੇ ਐਂ ਬਣੂਗਾ ਜਿੱਦਾਂ ਏਅਰਪੋਰਟ ਹੁੰਦਾ।
ਹੂੰ
ਤੇ ਇਹਨਾਂ ਦਾ ਕੀ ਕੀਤਾ, ਮੈਨੂੰ ਗੱਲ ਨਹੀਂ ਸਮਝ ਆ ਰਹੀ। ਇਹਨਾਂ ਨੇ ਤਾਂ ਕਦੇ ਕੋਈ ਚਿੱਠੀ ਲਿਖੀ ਹੋਵੇ ਕੇਂਦਰ ਸਰਕਾਰ ਨੂੰ, ਚਲੋ ਮੰਨ ਲੈਂਦੇ ਹਾਂ ਫਿਰ ਇਹਨਾਂ ਨੇ ਬਣਵਾਇਆ, ਕੋਈ ਚਿੱਠੀ ਲਿਖ ਕੇ ਮੋਦੀ ਸਰਕਾਰ ਨੂੰ ਕਿਹਾ ਹੋਵੇ ਵੀ ਇਹ ਬਣਾ ਦਿਓ,
ਹੂੰ ਹੂੰ
ਕਦੇ ਵੀ ਲਿਖੀ? ਦਿਖਾ ਦੇਣ ਚਿੱਠੀ।
ਇੱਕ ਪਾਸੇ kejriwal, ਸਿਸੋਦੀਆ, Bhagwantmann, ਸਾਰੀ ਪਾਰਟੀ ਤੇ ਸਰਕਾਰ ਇੱਥੇ ਜ਼ੋਰ ਲਾ ਰਹੀ ਹੈ, ਇੱਕ ਪਾਸੇ ਤੁਸੀਂ ਇਕੱਲੇ ਲੱਗ ਰਹੇ ਹੋ, ਮੁਕਾਬਲਾ ਕਿਵੇਂ ਲੱਗਦਾ?
ਦੇਖੋ, ਇਸ ਤਰ੍ਹਾਂ ਹੈਗਾ ਕਿ ਮੁਕਾਬਲਾ ਤਾਂ ਜਿਹੜੀ ਪਾਰਟੀ ਦੇ ਨੁਮਾਇੰਦੇ ਖੜੇ ਆ, ਉਹਦੇ ਨਾਲ ਸਾਰਿਆਂ ਨਾਲ ਮੁਕਾਬਲਾ ਹੁੰਦਾ।
ਹੂੰ ਹੂੰ
ਜੇ ਮੈਂ ਕਹਾਂ ਕਿ ਫਲਾਣਾ ਮੇਰੇ ਨਾਲ ਮੁਕਾਬਲੇ 'ਚ ਢਿਮਕਾ, ਨੋ, ਨਾ ਮੈਨੂੰ ਹੰਕਾਰ ਦੀ ਭਾਸ਼ਾ ਕਰਨੀ ਹੁੰਦੀ ਹੈ, ਨਾ ਮੈਂ ਕਦੇ ਵਰਤਦਾ।
ਹੂੰ
ਸਭ ਕੈਂਡੀਡੇਟ ਜਿਹੜੀਆਂ ਵੀ ਰਾਜਨੀਤਿਕ ਪਾਰਟੀਆਂ ਦੇ ਖੜੇ ਨੇ, ਉਹ ਸਭ ਮੁਕਾਬਲੇ 'ਚ ਹੈ। ਉਹ ਆਪਣੀਆਂ ਆਪਣੀਆਂ ਨੀਤੀਆਂ ਦੱਸ ਰਹੇ ਨੇ ਲੋਕਾਂ ਨੂੰ।
ਹੂੰ
ਹੁਣ ਲੋਕਾਂ ਨੇ ਕਿੰਨੀਆਂ ਐਕਸੈਪਟ ਕਰਨੀਆਂ, ਕਿੰਨਾ ਝੂਠ ਕਿੰਨਾ ਸੱਚ, ਉਹ ਲੋਕਾਂ ਨੇ ਫੈਸਲਾ ਕਰਨਾ ਤੇ ਉਹਨਾਂ ਨੇ ਉੱਨੀ ਤਰੀਕ ਨੂੰ ਫੈਸਲਾ ਕਰ ਦੇਣਾ ਜੀ।
ਹੂੰ
ਰਿਜ਼ਲਟ ਆਊਗਾ ਤੇਈ ਨੂੰ ਤੇ ਪਤਾ ਲੱਗ ਜੂਗਾ।
ਇੱਕ ਪਾਸੇ ਇੱਥੇ ਨਾਰਾ ਇਹ ਵੀ ਲੱਗ ਰਿਹਾ ਕਿ ਯੁੱਧ ਦਿੱਲੀ ਵਿਰੁੱਧ, ਜਿਵੇਂ ਦਿੱਲੀ ਤੋਂ ਸਾਰੀ ਪਾਰਟੀ ਆ ਕੇ ਬੈਠੀ ਹੈ, ਤੁਹਾਨੂੰ ਲੱਗਦਾ ਕਿ ਇਸ ਚੀਜ਼ ਦਾ ਅਸਰ ਲੋਕਾਂ ਤੇ ਹੋ ਰਿਹਾ?
ਨਹੀਂ, ਲੋਕ ਸਮਝਦੇ ਨੇ ਕਿ ਝਾੜੂ ਦਾ ਬਟਨ ਦਬਾਉਣ ਦਾ ਮਤਲਬ ਸਿੱਧਾ kejriwal ਨੂੰ ਵੋਟ ਪਾਉਣਾ।
ਹੂੰ ਹੂੰ
ਹੁਣ kejriwal ਤਾਂ ਦਿੱਲੀ ਤੋਂ ਲੋਕਾਂ ਨੇ ਠੁੱਡੇ ਮਾਰ ਮਾਰ ਕੱਢਤਾ,
ਹੂੰ
ਹੁਣ punjab ਦੇ ਰਸਤੇ ਦੁਬਾਰਾ ਉਹ ਦਿੱਲੀ ਜਾਣ ਨੂੰ ਫਿਰਦਾ।
ਹੂੰ
ਪੰਜਾਬੀ ਇੱਦਾਂ ਦੀ ਕਦੇ ਨਹੀਂ ਗਲਤੀ ਕਰਨਗੇ। ਪੰਜਾਬੀਆਂ ਨੂੰ ਇਸ ਗੱਲ ਦੀ ਪੂਰੀ ਤਰ੍ਹਾਂ ਸਮਝ ਹੈ ਕਿ ਇਹ ਦੇਸ਼ ਨੂੰ ਜਾਂ ਦਿੱਲੀ ਨੂੰ ਡਿਸਟਰਬ ਕਰਨ ਵਾਲੇ ਲੋਕ ਹੈ।
ਹੂੰ
ਨਾ ਤਾਂ ਇਹ ਡਿਵੈਲਪਮੈਂਟ ਦੇ ਪੱਖੀ ਹੈ, ਇਹ ਕੇਵਲ ਪੈਸਾ ਬਣਾਉਣ ਦਾ। ਜਿਹੜਾ ਆਪਣੇ ਆਪ ਨੂੰ ਇੰਨਾ ਕਹਿੰਦਾ ਸੀ ਕਿ ਜੀ ਮੈਂ ਤਾਂ ਸਧਾਰਨ ਪਰਿਵਾਰ ਆ, ਸਧਾਰਨ ਵਿਅਕਤੀ ਹਾਂ, ਆਮ ਆਦਮੀ ਪਾਰਟੀ ਦਾ ਵੀ ਨਾਮ ਆਮ ਆਦਮੀ ਪਾਰਟੀ ਰੱਖ ਲਿਆ।
ਹੂੰ ਹੂੰ
ਅਸੀਂ ਤਾਂ ਮੈਂ ਤਾਂ ਵੈਸੇ ਨਾਮ ਵੀ ਲੈਂਦਾ ਇਹਨਾਂ ਦਾ, ਕਿਉਂਕਿ ਇਹ ਆਮ ਆਦਮੀ ਹੈ ਹੀ ਨਹੀਂ, ਇਹ ਖਾਸ ਆਦਮੀਆਂ ਦੀ ਪਾਰਟੀ ਹੈ।
ਹੂੰ
ਹੁਣ ਤੁਸੀਂ ਦੇਖੋ ਜਿਹੜਾ ਕੈਂਡੀਡੇਟ ਹੈ ਉਹ ਚਾਰ ਸੌ ਕਰੋੜ ਦਾ ਮਾਲਕ ਹੈ,
ਹੂੰ ਸਭ ਤੋਂ ਅਮੀਰ ਉਹੀ ਹੈ ਸ਼ਾਇਦ।
ਫਿਰ ਇੰਨਾ ਹੀ ਨਹੀਂ, ਉਹ ਲੁਧਿਆਣੇ ਰਹਿੰਦੇ ਨਹੀਂ ਪਿਛਲੇ ਦਸ ਸਾਲ ਤੋਂ। ਕਿਤੇ ਗੁੜਗਾਉਂ ਮੈਂ ਸੁਣਿਆ ਵੀ ਉੱਥੇ ਆਲੀਸ਼ਾਨ ਬੰਗਲਾ ਬਣਾਇਆ, ਉੱਥੇ ਰਹਿੰਦੇ ਨੇ ਉਹ।
ਹੂੰ
ਇਹ ਤਾਂ ਕਿਤੇ ਕਿਉਂਕਿ ਜਿਸ ਢੰਗ ਨਾਲ ਰਾਜ ਸਭਾ ਦੇ ਮੈਂਬਰ ਬਣੇ ਆ, ਲੋਕਾਂ ਨੂੰ ਵੀ ਪਤਾ ਹੈ, ਲੁਧਿਆਣੇ ਦੇ ਲੋਕ ਤਾਂ ਬੜੇ ਸਿਆਣੇ ਆ।
ਹੂੰ ਹੂੰ ਤੁਹਾਨੂੰ ਲੱਗ ਲੱਗਦਾ ਕਿ ਭਾਜਪਾ ਨੂੰ ਚੁਣਨਗੇ ਲੋਕ punjab ਦੇ?
ਉਹਨਾਂ ਨੂੰ ਤੁਹਾਡੇ ਸਾਹਮਣੇ ਦੇਖੋ, ਮੈਂ ਤੇਈ ਤਰੀਕ ਨੂੰ ਰਿਜ਼ਲਟ ਦੱਸੂਗਾ ਕਿ ਭਾਜਪਾ ਕਿੰਨੇ ਵਰਜੇ ਕਿੰਨੇ ਵੱਡੇ ਮਾਰਜਨ ਨਾਲ ਸੀਟ ਜਿੱਤੀ ਹੈ, ਇਹ ਤੇਈ ਤਰੀਕ ਦਾ ਰਿਜ਼ਲਟ ਦੱਸੂਗਾ।
ਹੂੰ ਤੁਸੀਂ ਸਤਾਈ ਦੀ ਤਿਆਰੀ, ਹਾਂ, ਕਿਉਂਕਿ ਵਿਰੋਧੀ ਪਾਰਟੀਆਂ congress ਹੋਵੇ, ਆਮ ਆਦਮੀ ਪਾਰਟੀ ਹੋਵੇ ਜਾਂ akalidal ਹੋਵੇ, ਉਹ ਭਾਜਪਾ ਤੇ ਇੱਕ ਇਲਜ਼ਾਮ ਲਾਉਂਦੇ ਆ ਕਿ ਫਿਰਕੂ ਰਾਜਨੀਤੀ ਕਰਦੇ ਨੇ। ਤੁਹਾਨੂੰ punjab ਦੇ ਲੋਕ ਐਕਸੈਪਟ ਕਰਨਗੇ ਦੋ ਹਜ਼ਾਰ ਸਤਾਈ ਦੇ ਵਿੱਚ?
ਮੈਨੂੰ ਤੁਸੀਂ ਦੱਸੋ ਕਿ ਅਸੀਂ ਕਿਹੜੀ ਫਿਰਕੂ ਰਾਜਨੀਤੀ ਕੀਤੀ ਹੈ, ਫਿਰ ਮੈਂ ਤੁਹਾਨੂੰ ਆਪਣੀ ਗੱਲ ਸੁਣਾਉਣਾ।
ਹੂੰ
ਤੁਹਾਨੂੰ punjab ਭਾਜਪਾ ਜਾਂ ਸਾਡੇ ਦੇਸ਼ 'ਚ ਭਾਜਪਾ ਨੇ ਕਦੇ ਕੋਈ ਫਿਰਕੂਵਾਦ ਵਾਲੀ ਗੱਲ ਕੀਤੀ ਹੋਵੇ, ਇੱਕ ਵੀ ਗੱਲ, ਇੱਕ ਵੀ ਦੱਸ ਦਿਓ, ਦੱਸੋ।
ਹੂੰ ਹੂੰ ਇਹ ਇਲਜ਼ਾਮ ਤੁਹਾਡੇ ਤੇ ਕਿਉਂ ਲਾਉਂਦੇ ਆ ਫਿਰ ਸਾਨੂੰ?
ਨਹੀਂ, ਕਿਸੇ ਦੇ ਕਹਿਣ ਨਾਲ ਤਾਂ ਇਲਜ਼ਾਮ ਨਹੀਂ ਲੱਗ ਜਾਂਦਾ ਨਾ।
ਹੂੰ
ਕੋਈ ਗੱਲ ਤਾਂ ਦੱਸੋ ਨਾ ਵੀ ਭਾਜਪਾ ਨੇ ਆਹ ਫਿਰਕੂਵਾਦ ਕੀਤਾ, ਮੈਂ ਫਿਰ ਜਵਾਬ ਦਿੰਦਾ ਤੁਹਾਨੂੰ ਉਹਦਾ।
ਜਿਵੇਂ ਉਹ ਕਹਿੰਦੇ ਆ ਕਿ ਹਿੰਦੂਤਵ ਨੂੰ ਅੱਗੇ ਰੱਖਦੇ ਆ ਜਾਂ ਫਿਰ ਪੋਲਰਾਈਜੇਸ਼ਨ ਕਰਦੇ ਆ, ਜਿਹੜੀਆਂ ਮਿਨੋਰਟੀਜ਼ ਨੇ ਉਹਨਾਂ ਦੇ ਖਿਲਾਫ ਤੁਸੀਂ ਲਗਾਤਾਰ ਇਸ ਤਰ੍ਹਾਂ ਦਾ ਪ੍ਰਚਾਰ ਕਰਦੇ ਹੋ।
ਨਹੀਂ ਦੇਖੋ, ਕੋਈ ਵੀ ਗੱਲ ਹੁੰਦੀ ਹੈ ਨਾ ਜਿਹੜੀ, ਉਹ ਵਿਦ ਐਵੀਡੈਂਸ ਹੁੰਦੀ ਹੈ।
ਹੂੰ
ਕਿਸੇ ਵਿਰੋਧੀ ਧਿਰ ਦੇ ਕਹਿਣ ਨਾਲ ਕੁਝ ਨਹੀਂ ਹੁੰਦਾ। ਮੈਂ ਤੁਹਾਨੂੰ ਗੱਲਾਂ ਦੱਸੀਆਂ ਨਾ, ਵਿਦ ਐਵੀਡੈਂਸ ਦੱਸੀਆਂ।
ਹੂੰ ਹੂੰ ਹੂੰ
ਬਿਨਾਂ ਜਿਸ ਗੱਲ ਦਾ ਕੋਈ ਪ੍ਰਮਾਣ ਹੀ ਨਹੀਂ ਹੈਗਾ, ਉਹਦਾ ਕੋਈ ਫਾਇਦਾ?
ਹੂੰ ਹੂੰ ਇਹ ਬਦਨਾਮ
ਭਾਜਪਾ, ਮੇਰੀ ਗੱਲ ਸੁਣੋ, ਸੁਣੋ ਮੇਰੀ ਗੱਲ ਹੁਣ ਤੁਸੀਂ। ਮੈਂ ਹਿੰਦੂ ਹਾਂ, ਠੀਕ ਹੈ, ਜਨਮ ਜਨਮਾਂਤਰ ਹਿੰਦੂ ਹਾਂ।
ਹੂੰ ਹਾਂਜੀ।
ਮੇਰਾ ਜਨਮ ਫ- ਬੱਸੀ ਪਠਾਣਾ ਦਾ, ਫਤਿਹਗੜ੍ਹ ਸਾਹਿਬ ਤੋਂ ਚਾਰ ਕਿਲੋਮੀਟਰ ਦੂਰ।
ਹੂੰ
ਜਿੱਦਣ ਮੈਂ ਆਪਣੇ ਪੇਪਰ ਫਾਈਲ ਕਰਨੇ ਸੀ, ਸਭ ਤੋਂ ਪਹਿਲਾਂ ਮੈਂ ਆਪਣੇ ਪੁਰਾਣੇ ਪਿੰਡ ਗਿਆ ਬੱਸੀ ਪਠਾਣਾ। ਉੱਥੇ ਸਾਡੇ ਵੱਡੇ ਵਡੇਰੇ ਨੇ, ਮੱਥਾ ਟੇਕਿਆ।
ਹੂੰ
ਮੱਥਾ ਟੇਕਣ ਤੋਂ ਬਾਅਦ ਮੈਂ ਸ਼੍ਰੀ ਫਤਿਹਗੜ੍ਹ ਸਾਹਿਬ ਗੁਰਦੁਆਰੇ ਮੱਥਾ ਟੇਕਿਆ।
ਹੂੰ ਹੂੰ
ਮੇਰੀ ਆਸ ਹੈ, ਅੱਜ ਦੀ ਥੋੜਾ, ਬੜੇ ਸਾਲਾਂ ਦੀ ਹੈ। ਜਿੱਦਣ ਦਾ ਮੈਂ ਜਨਮ ਸੰਭਾਲਿਆ ਸੂਰਤ, ਉਦੋਂ ਤੋਂ ਮੈਂ ਜਾਂਦਾ, ਉੱਥੇ ਮੱਥਾ ਟੇਕਿਆ।
ਹੂੰ
ਫਿਰ ਮੈਂ ਗੁਰਦੁਆਰਾ ਸਿੰਘ ਸਿੰਘ ਸਭਾ ਮਾਡਲ ਗ੍ਰਾਮ ਲੁਧਿਆਣਾ ਵਿਖੇ ਮੱਥਾ ਟੇਕਿਆ।
ਠੀਕ ਹੈ।
ਫਿਰ ਮੈਂ ਮੱਥਾ ਟੇਕਿਆ ਦੁਰਗਿਆਣਾ ਅ, ਦੁਰਗ- ਸ਼੍ਰੀ ਦੁਰਗਾ ਮਾਤਾ ਮੰਦਿਰ ਜਗਰਾਉਂ ਪੁਲ।
ਠੀਕ ਹੈ।
ਉਸ ਤੋਂ ਬਾਅਦ ਮੈਂ ਆਪਣੇ ਪੇਪਰ ਫਾਈਲ ਕਰਨ ਗਿਆ। ਚਲੋ ਸਿਆਸਤ ਕਹਿਣ ਨੂੰ ਵੀ ਹੁਣ ਚੋਣ ਲੜ ਰਿਹਾ ਜੀ ਤੇ ਹੁਣ ਗੁਰਦੁਆਰੇ ਵੀ ਮੱਥਾ ਟੇਕਣ ਜਾਣ ਲੱਗ ਗਿਆ।
ਹੂੰ
ਹੁਣ ਤੁਹਾਡਾ ਅਗਲਾ ਸਵਾਲ ਵੀ ਜਵਾਬ ਦਿੰਦਾ ਉਹਦਾ। ਮੈਨੂੰ ਕੀ ਲੋੜ ਸੀ ਬੱਸੀ ਪਠਾਣਾ ਜਾਂ ਫਤਿਹਗੜ੍ਹ ਸਾਹਿਬ ਜਾ ਕੇ ਮੱਥਾ ਟੇਕਣ ਦੀ? ਬ- ਜੇ ਸਿਆਸਤ ਕਰਨੀ ਹੁੰਦੀ ਤੇ ਮੈਂ ਇੱਥੇ ਅ, ਸਿੰਘ ਸਭਾ ਗੁਰਦੁਆਰਾ ਮਾਡਲ ਗ੍ਰਾਮ ਮੱਥਾ ਟੇਕ ਕੇ ਸਾਰ ਦਿੰਦਾ ਕੰਮ ਨੂੰ।
ਮਤਲਬ ਆਸਥਾ ਤੁਹਾਡੀ ਜੁੜੀ ਹੋਈ ਹੈ।
ਬਿਲਕੁਲ, ਮੈਂ ਹਿੰਦੂ ਹੋਣ ਦੇ ਨਾਤੇ ਮੈਂ ਦਰਬਾਰ ਸਾਹਿਬ ਵੀ ਨਤ- ਨਤਮਸਤਕ ਹੁੰਦਾ। ਮੈਂ ਫਤਿਹਗੜ੍ਹ ਸਾਹਿਬ, ਕਿਉਂਕਿ ਫਤਿਹਗੜ੍ਹ ਸਾਹਿਬ, ਤੁਹਾਨੂੰ ਗੱਲ ਦੱਸਦਾ ਮੈਂ ਇੱਕ,
ਹੂੰ
ਚੌਦਾਂ ਅਪ੍ਰੈਲ ਦੋ ਹਜ਼ਾਰ ਇੱਕੀ ਉਦੋਂ ਚਿਲਡਰਨ ਡੇ ਸੀ।
ਹੂੰ
ਚੌਦਾਂ ਅਪ੍ਰੈਲ ਨੂੰ ਚਿਲਡਰਨ ਡੇ ਹੁੰਦਾ। ਮੇਰਾ ਮੇਰੀ ਆਤਮਾ ਨੇ ਆਵਾਜ਼ ਦਿੱਤਾ ਵੀ ਇਹ ਕਾਹਦਾ ਚੌਦਾਂ ਅਪ੍ਰੈਲ ਯਾਰ ਚਿਲਡਰਨ ਡੇ ਹੁੰਦਾ? ਮੈਂ ਚਿੱਠੀ ਲਿਖੀ ਪ੍ਰਧਾਨ ਮੰਤਰੀ ਜੀ ਨੂੰ
ਹੂੰ
ਕਿ ਇਸ ਚੌਦਾਂ ਅਪ੍ਰੈਲ ਦਾ ਕੋਈ ਮਤਲਬ ਨਹੀਂ, ਕੇਵਲ ਚਾਚਾ ਨਹਿਰੂ ਦਾ ਜਨਮ ਦਿਨ ਹੈ, ਉਹਨੂੰ ਬੱਚਿਆਂ ਨਾਲ ਜੋੜ ਕੇ ਚਿਲਡਰਨ ਡੇ ਡਿਕਲੇਅਰ ਕਰਤਾ।
ਚੌਦਾਂ ਨਵੰਬਰ, ਹਾਂ।
ਸੌਰੀ, ਚੌਦਾਂ ਨਵੰਬਰ, ਮੈਂ ਗਲਤ ਬੋਲ ਗਿਆ, ਚੌਦਾਂ ਨਵੰਬਰ ਦੋ ਹਜ਼ਾਰ ਇੱਕੀ।
ਹੂੰ
ਤੇ ਚੌਦਾਂ ਨਵੰਬਰ ਨੂੰ ਇਹਦਾ ਕੋਈ ਮਤਲਬ ਨਹੀਂ ਹੈ। ਇਸ ਕਰਕੇ ਇਹ ਜਿਹੜਾ ਚਿਲਡਰਨ ਡੇ ਮਨਾਇਆ ਜਾਂਦਾ ਹੈ, ਇਹਨੂੰ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਮਨਾਇਆ ਜਾਣਾ ਚਾਹੀਦਾ। ਪੱਚੀ, ਛੱਬੀ, ਸਤਾਈ ਦਸੰਬਰ, ਗਿਆਰਾਂ, ਬਾਰਾਂ, ਤੇਰਾਂ ਪੋਹ ਜਿਸ ਦਿਨ ਹੁੰਦੀ ਹੈ, ਲਗਭਗ ਇੱਕ ਅੱਧਾ ਦਿਨ ਕਦੇ ਅੱਗੇ ਪਿੱਛੇ ਹੋ ਜਾਂਦਾ, ਤੇ ਉਹਨਾਂ ਦਿਨਾਂ ਦੇ ਵਿੱਚ ਵੀ ਕੋਈ ਡੇਟ ਤੈਅ ਕਰਕੇ ਉਸ ਦਿਨ ਚਿਲਡਰਨ ਡੇ ਮਨਾਇਆ ਜਾਣਾ ਚਾਹੀਦਾ।
ਹੂੰ
ਉਹ ਚਿੱਠੀ ਮੈਂ ਤੁਹਾਨੂੰ ਦਿਖਾ ਸਕਦਾ, ਮੇਰੇ ਸ- ਉਹਦੇ ਵਿੱਚ ਪਈ ਹੈ, ਮੇਲ ਦੇ ਵਿੱਚ ਵੀ ਪਈ ਹੈ ਔਰ ਚੈਨਲ ਨੇ ਚਲਾਇਆ ਵੀ, ਕਈ ਚੈਨਲਾਂ ਨੇ। ਉਸ ਤੋਂ ਬਾਅਦ ਦੋ ਮਹੀਨੇ ਬਾਅਦ ਜਨਵਰੀ ਦੇ ਪਹਿਲੇ ਹਫਤੇ ਦੋ ਹਜ਼ਾਰ ਬਾਈ ਜਾਂ ਦੂਜੇ ਹਫਤੇ ਪ੍ਰਧਾਨ ਮੰਤਰੀ ਜੀ ਨੇ ਵੀਰ ਬਾਲ ਦਿਵਸ ਦੀ ਘੋਸ਼ਣਾ ਕੀਤੀ ਛੱਬੀ ਦਸੰਬਰ ਨੂੰ।
ਹੂੰ ਹੂੰ ਹੂੰ
ਹੁਣ ਇਹਦੇ 'ਚ ਕੀ ਸਿਆਸਤ ਕਰ ਲਈ? ਮੈਂ ਫਿਰ ਫਤਿਹਗੜ੍ਹ ਸਾਹਿਬ ਜਾ ਕੇ ਨਤਮਸਤਕ ਹੋ ਕੇ ਆਇਆ, ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਕਿ ਇਹ ਸਾਡੇ ਮਨ ਦੀ ਭਾਵਨਾ ਦਾ, ਦੇਖੋ, ਬਖਸ਼ਿਸ਼ ਤਾਂ ਗੁਰੂ ਸਾਹਿਬ ਦੀ ਹੋਈ ਹੈ।
ਠੀਕ ਹੈ।
ਪ੍ਰਧਾਨ ਮੰਤਰੀ ਜੀ ਨੇ ਬੇਸ਼ੱਕ ਅਨਾਉਂਸ ਕੀਤਾ। ਪ੍ਰਧਾਨ ਮੰਤਰੀ ਜੀ ਦਾ ਫਿਰ ਮੈਂ ਮਈ ਦੋ ਹਜ਼ਾਰ ਬਾਈ 'ਚ ਜਦੋਂ ਉਹ ਇੱਕ ਕੈਂਸਰ ਹਸਪੀਟਲ ਦਾ ਉਦਘਾਟਨ ਕਰਨ ਵਾਸਤੇ ਮੋਹਾਲੀ ਆਏ, ਫਿਰ ਮੈਂ ਉਹਨਾਂ ਦਾ ਮੰਚ ਦੇ ਪਿੱਛੇ ਸਾਨੂੰ ਪੰਦਰਾਂ ਵੀਹ ਲੋਕਾਂ ਨੂੰ ਮਿਲਾਇਆ ਗਿਆ, ਕੋਰ ਕੋਰ ਗਰੁੱਪ ਦੇ ਮੈਂਬਰਸ ਨੂੰ।
ਹੂੰ ਹੂੰ
ਮੈਂ ਉਸ ਸਮੇਂ ਫਿਰ ਪ੍ਰਧਾਨ ਮੰਤਰੀ ਦਾ ਧੰਨਵਾਦ ਕੀਤਾ ਕਿ ਤੁਸੀਂ ਬਹੁਤ ਵੱਡਾ ਕੰਮ ਕੀਤਾ, ਸਾਡੀ ਆਸਥਾ ਦਾ ਸਵਾਲ ਸੀ।
ਹੂੰ ਆਖਰੀ ਸਵਾਲ ਆ ਤੁਹਾਡੇ ਕੋਲ ਟਾਈਮ।
ਹੁਣ ਆ ਉਹਨਾਂ ਉਹਨਾਂ ਨੇ ਉਹਨਾਂ ਨੇ ਜੋ ਗੱਲ ਕਹੀ ਉਹ ਸੁਣਨ ਵਾਲੀ ਹੈ।
ਹੂੰ ਹੂੰ
ਸਾਨੂੰ ਫਿਰਕਾ ਪ੍ਰਸਤ ਕਿਹਾ ਜਾਂਦਾ।
ਹੂੰ
ਪ੍ਰਧਾਨ ਮੰਤਰੀ ਜੀ ਨੇ ਗੱਲ ਕਹੀ ਕਿ ਜੀਵਨ, ये पहले इस शहादत को केवल punjab या punjab के आसपास के लोग जानते थे, अब इसको पूरी दुनिया जानेगी कि हमारे देश में सात साल और नौ साल के छोटे बच्चे, ऐसे बच्चे पैदा हुए जिन्होंने धर्म की खातर अपनी शहादत दे दी।
ਹੂੰ ਹੂੰ ਹੂੰ
ਇਹ ਪ੍ਰਧਾਨ ਮੰਤਰੀ ਜੀ ਦੀ ਸੋਚ ਹੈ। ਸਾਨੂੰ ਕੋਈ ਫਿਰਕਾ ਪ੍ਰਸਤ ਕਹੀ ਜਾਵੇ, ਕਿਸੇ ਦੇ ਕਹਿਣ ਨਾਲ ਥੋੜੀ ਹੋ ਜਾਣਾ।
ਠੀਕ ਹੈ।
ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਕਿਹਨੇ ਖੋਲ੍ਹਿਆ?
ਹੂੰ
ਚਾਰ ਸੌ ਸਾਲਾ ਨੌਵੀਂ ਪਾਤਸ਼ਾਹੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਉਸ ਸਥਾਨ ਤੇ ਮਨਾਇਆ ਗਿਆ ਜਿੱਥੇ ਸ਼ਹਾਦਤ ਹੋਈ। ਕਿਹਨੇ ਮਨਾਇਆ? ਕਿੰਨੇ ਪ੍ਰਧਾਨ ਮੰਤਰੀ ਹੋਏ ਨੇ ਇਸ ਦੇਸ਼ ਦਾ?
ਹੂੰ
ਪ੍ਰਧਾਨ ਮੰਤਰੀ ਸਿੱਖ ਵੀ ਹੋਇਆ, ਬਣਾ ਸਕਦੇ ਸੀ ਨਾ।
ਹੂੰ ਦੋ ਹਜ਼ਾਰ ਸਤਾਈ ਤੋਂ ਲੱਗਦਾ ਕਿ ਜਿਹੜੇ ਕੰਮ ਤੁਸੀਂ ਕੀਤੇ ਆ ਉਹਦੇ ਸਿਰ ਤੇ punjab ਦੇ ਵਿੱਚ ਤੁਸੀਂ ਸਰਕਾਰ ਬਣਾ ਲਓਗੇ?
ਦੇਖੋ, ਮੇਰੀ ਤਾਂ ਗੱਲ, ਮੈਂ ਤਾਂ ਪੰਜਾਬੀਆਂ ਤੇ ਗੱਲ ਰੱਖੀ ਹੋਈ ਹੈ।
ਹੂੰ
ਸਾਡੇ ਤੋਂ ਛੋਟੀ ਸਟੇਟ ਹਰਿਆਣਾ, ਜਿੱਥੇ ਡਿਵੈਲਪਮੈਂਟ 'ਚ ਸਾਡੇ ਤੋਂ ਪਿੱਛੇ, ਭਾਜਪਾ ਦੀ ਸਰਕਾਰ ਆਈ, ਖੱਟਰ ਸਾਹਿਬ ਮੁੱਖ ਮੰਤਰੀ ਬਣੇ, ਸਾਡੇ ਤੋਂ ਅੱਗੇ ਨਿਕਲ ਗਿਆ।
ਹੂੰ ਹੂੰ
ਤੀਜੀ ਵਾਰੀ ਭਾਜਪਾ ਦੀ ਸਰਕਾਰ ਬਣਾਤੀ, ਲੋਕਾਂ ਨੇ ਖੁਸ਼ ਹੈ ਤਾਂ ਹੀ ਬਣਾਈ ਨਾ।
ਹੂੰ
ਯੂਪੀ ਲੈ ਲਓ, ਕ੍ਰਾਈਮ ਦੇ ਅੰਦਰ ਨੰਬਰ ਇੱਕ ਸੂਬਾ।
ਹੂੰ
ਯੋਗੀ ਜੀ ਦੀ ਸਰਕਾਰ ਬਣਾਈ, ਯੋਗੀ ਜੀ ਨੇ ਕੁੱਟ-ਕੁੱਟ ਕੇ ਤੁੰਨ ਤੇ ਜੇਲ੍ਹਾਂ 'ਚ।
ਹੂੰ ਹੂੰ
ਅੱਜ ਕ੍ਰਾਈਮ ਫ੍ਰੀ ਸੂਬਾ ਹੈ, ਜ਼ੀਰੋ ਟੋਲਰੈਂਸ ਹੈ।
ਹੂੰ
ਲੋਕਾਂ ਨੇ ਦੂਜੀ ਵਾਰੀ ਯੋਗੀ ਜੀ ਨੂੰ ਮੁੱਖ ਮੰਤਰੀ ਬਣਾਤਾ। ਜੇ ਹੁਣ punjab ਦੇ ਹਾਲਾਤ ਠੀਕ ਨੇ ਭਾਈ, ਫਿਰ ਜਿਹਨੂੰ ਮਰਜ਼ੀ ਬਣਾਈ ਜਾਓ, ਸਾਨੂੰ ਕੀ ਦਿੱਕਤ ਹੈ?
ਹੂੰ
punjab ਦੇ ਹਾਲਾਤ ਅੱਜ ਬਦ ਤੋਂ ਬੱਤਰ ਨੇ। ਸਾਡਾ punjab ਪਿੱਛੜ ਪਤਾ ਕਿੰਨੇ ਗਿਆ?
ਹੂੰ
ਗੱਲ ਗੱਲ ਤੇ ਧਰਨਾ, ਗੱਲ ਗੱਲ ਤੇ ਅੰਦੋਲਨ।
ਹੂੰ
ਆ ਹੁਣ ਵੀ ਬੈਠੇ ਨੇ, ਇਸੇ ਸਰਕਾਰ ਨੇ ਉਕਸਾਏ, ਇਸੇ ਪਾਰਟੀ ਨੇ ਉਕਸਾਏ।
ਇਹੀ ਇਹੀ ਗੱਲਾਂ ਮੁੱਖ ਮੰਤਰੀ ਕਹਿ ਰਿਹਾ ਕਿ punjab 'ਚ ਧਰਨਿਆਂ ਨੇ ਬਦਨਾਮ ਕਰਤਾ punjab ਨੂੰ।
ਸੁਣੋ, ਨਹੀਂ ਨਹੀਂ, punjab ਉਕਸਾਏ ਕਿਹਨਾਂ ਨੇ ਸੀ?
ਹੂੰ
ਇਹੀ ਲੋਕ ਸੀ ਜਿਹੜੇ ਸਰਕਾਰ 'ਚ ਬੈਠੇ ਆ, ਇਹਨਾਂ ਨੇ ਅੱਗ ਲਾਈ punjab 'ਚ।
ਆਮ ਆਦਮੀ ਨੇ?
ਬਿਲਕੁਲ ਇਹੀ ਪਾਰਟੀ, kejriwal. ਮੈਂ ਸਮਝਦਾ ਕਿ ਮੈਂ ਤੁਹਾਡੇ ਕੈਮਰੇ ਅੱਗੇ ਉਹਨਾਂ ਸ਼ਬਦਾਂ ਦਾ ਇਸਤੇਮਾਲ ਨਹੀਂ ਕਰਨਾ ਚਾਹੁੰਦਾ।
ਹੂੰ
ਪੰਜਾਬੀ ਸਮਝੋ ਕਿ ਇਹ ਉਹ ਲੋਕ ਨੇ ਜਿਨ੍ਹਾਂ ਨੇ punjab ਦੇ ਵਿੱਚ ਬਰੂਦ ਨੂੰ ਅੱਗ ਲਾਈ ਹੈ, ਧਰਨਿਆਂ ਦੇ ਬਰੂਦ ਨੂੰ।
ਹੂੰ
ਅਸੀਂ ਇਹੀ ਕੁਝ ਕਰਦੇ ਰਹੇ ਔਰ ਅੱਜ punjab ਕਿੱਥੇ ਖੜਾ ਕੇ, ਸਾਡੇ ਬਾਹਰ ਤੋਂ ਕੋਈ ਲੋਕ ਆ ਕੇ ਇੱਥੇ ਨਾ ਇਨਵੈਸਟਮੈਂਟ ਕਰਨਾ ਚਾਹੁੰਦੇ ਨੇ, ਨਾ ਇੰਡਸਟਰੀ ਲਾਉਣਾ ਚਾਹੁੰਦੇ ਨੇ। ਲੁਧਿਆਣੇ ਦੀ ਇੰਡਸਟਰੀ ਸਾਡੀ ਬਾਹਰ ਚਲੀ ਗਈ।
ਕੌਣ ਸਹੀ ਕਰ ਸਕਦਾ ਹਾਲਾਤਾਂ ਨੂੰ ਉਹਨਾਂ ਨੂੰ?
bjp ਹੀ ਕਰ ਸਕਦੀ ਹੈ, ਇੱਕੋ ਇੱਕ ਪਾਰਟੀ ਹੈ bjp. ਬਾਕੀ ਤਾਂ ਤੁਸੀਂ ਅਜਮਾ ਲਏ ਸਾਰੇ, ਪੰਜਾਬੀਆਂ ਨੇ congress ਵੀ ਦੇਖ ਲਈ, akalidal ਵੀ ਦੇਖ ਲਿਆ ਔਰ ਹੁਣ ਝਾੜੂ ਵਾਲੇ ਵੀ ਦੇਖ ਲਏ।
ਹੂੰ ਹੂੰ
ਇਹਨਾਂ ਨੇ ਤੇ ਬਦਲਾਅ ਦੇ ਨਾਮ ਤੇ ਸਰਕਾਰ ਬਣਾਈ ਸੀ।
ਅੱਜ ਸਾਢੇ ਤਿੰਨ ਸਾਲ 'ਚ ਜਿਨ੍ਹਾਂ ਨੇ ਬਦਲਾਅ ਦੇ ਨਾਮ ਤੇ ਸਰਕਾਰ ਬਣਾਈ, ਲੋਕ ਉਹਨਾਂ ਨੂੰ ਬਦਲਣਾ ਚਾਹੁੰਦੇ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you, thank you.
ਤਾਂ ਇਹ ਸੀ ਜੀਵਨ ਗੁਪਤਾ ਜੀ, ਉਮੀਦਵਾਰ ਨੇ ਭਾਜਪਾ ਦੇ, ਤੇ ਬਾਕੀ ਹੋਰ ਅਪਡੇਟਸ ਦੇਖਣ ਲਈ ਜੁੜੇ ਰਹੋ Punjabi News Corner ਦੇ।
ਚਲੋ ਜੀ, ਚਲੋ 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 ਚਲੋ।